ਇੱਕ ਸਾਂਢੂ ਨੇ ਹੀ ਉਜਾੜ ਦਿੱਤਾ ਹੈ ਦੂਸਰੇ ਸਾਂਢੂ ਦਾ ਘਰ। ਇਹ ਸਾਂਢੂ ਦੂਸਰੇ ਸਾਂਢੂ ਦੀ ਪਤਨੀ ਨੂੰ ਲੈ ਕੇ ਹੋ ਗਿਆ ਹੈ ਫਰਾਰ। ਨਮੋਸ਼ੀ ਦੇ ਵਿੱਚ ਫਰਾਰ ਹੋਈ ਪਤਨੀ ਦੇ ਪਤੀ ਨੇ ਖਾ ਲਈ ਹੈ ਸਲਫਾਸ ਤੇ ਕਰ ਲਈ ਹੈ ਆਤਮ ਹੱਤਿਆ। ਜੀ ਹਾਂ, ਇਹ ਮਾਮਲਾ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਸਾਂਢੂ ਨੇ ਹੀ ਦੂਸਰੇ ਸਾਂਢੂ ਦਾ ਘਰ ਉਜਾੜ ਦਿੱਤਾ ਹੈ। ਇਹ ਸਾਂਢੂ ਦੂਸਰੇ ਸਾਂਢੂ ਦੀ ਪਤਨੀ ਨੂੰ ਘਰੋਂ ਲੈ ਕੇ ਫਰਾਰ ਹੋ ਗਿਆ ਹੈ ਤੇ ਇਸ ਫਰਾਰ ਹੋਈ ਪਤਨੀ ਦੇ ਪਤੀ ਨੇ ਇੰਨੀ ਜ਼ਿਆਦਾ ਨਮੋਸ਼ੀ ਮੰਨੀ ਕਿ ਉਸਨੇ ਸਲਫਾਸ ਖਾ ਲਈ ਹੈ ਤੇ ਆਤਮ ਹੱਤਿਆ ਨੂੰ ਗਲੇ ਲਗਾ ਲਿਆ ਹੈ। ਦੱਸ ਦਈਏ, ਇਹ ਮਾਮਲਾ ਪਿੰਡ ਭਲਾਰਪੁਰ ਦਾ ਹੈ, ਜਿੱਥੇ ਕਿ ਇੱਕ ਸੁਰਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਆਤਮ ਹੱਤਿਆ ਕਰ ਲਈ ਹੈ। ਇਸ ਦੇ ਪਿਤਾ ਦਾ ਨਾਮ ਸ਼ਿੰਗਾਰਾ ਸਿੰਘ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜਾ ਸਾਂਢੂ ਇਸ ਔਰਤ ਨੂੰ ਲੈ ਕੇ ਫਰਾਰ ਹੋਇਆ ਹੈ, ਉਹ ਪੇਸ਼ੇ ਦੇ ਵਜੋਂ ਇੱਕ ਪੁਲਿਸ ਮੁਲਾਜ਼ਮ ਹੈ ਤੇ ਉਸ ਨੇ ਪੁਲਿਸ ਮੁਲਾਜ਼ਮ ਹੋਣ ਦੀਆਂ ਧਮਕੀਆਂ ਵੀ ਦਿੱਤੀਆਂ ਸਨ। ਦੱਸ ਦਈਏ ਕਿ ਸੁਰਿੰਦਰ ਸਿੰਘ ਨੇ ਮੌਤ ਨੂੰ ਗਲੇ ਲਗਾਉਣ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਤੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ। ਉਸਨੇ ਕਿਹਾ ਹੈ ਕਿ ਉਹ ਇਹ ਕਦਮ ਇਸ ਕਰਕੇ ਚੁੱਕ ਰਿਹਾ ਹੈ ਕਿਉਂਕਿ ਉਹ ਆਪਣੀ ਪਤਨੀ, ਆਪਣੇ ਸਾਂਢੂ ਤਰਨਜੀਤ ਸਿੰਘ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਤੋਂ ਦੁਖੀ ਹੈ ਜਿਨ੍ਹਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਉਸਨੇ ਸਲਫਾਸ ਖਾ ਲਈ ਹੈ ਤੇ ਆਤਮ ਹੱਤਿਆ ਨੂੰ ਗਲੇ ਲਗਾ ਲਿਆ ਹੈ। ਦੱਸਦੀ ਹੈ ਕਿ ਜਦੋਂ ਇਸ ਵਿਅਕਤੀ ਦੀ ਮੌਤ ਹੋ ਗਈ ਤਾਂ ਇਸ ਦੇ ਭਰਾ ਲਖਵਿੰਦਰ ਸਿੰਘ, ਲੜਕੀ ਦੇ ਭਰਾ ਹਰਪ੍ਰੀਤ ਸਿੰਘ ਤੇ ਲੜਕੀ ਦੇ ਤਾਇਆ ਨੱਥਾ ਸਿੰਘ ਨੇ ਪੁਲਿਸ ਨੂੰ ਦੁਬਾਰਾ ਤੋਂ ਫਿਰ ਸੂਚਿਤ ਕੀਤਾ ਤੇ ਕਾਰਵਾਈ ਦੀ ਮੰਗ ਕੀਤੀ ਹੈ। ਉਸ ਤੋਂ ਬਾਅਦ ਇਹ ਵੀ ਜਾਣਕਾਰੀ ਦੇ ਦਈਏ ਕਿ ਪੁਲਿਸ ਮੁਲਾਜ਼ਮਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਵਿਅਕਤੀ ਹੈ ਉਸਨੇ ਆਪਣੀ ਪਤਨੀ ਨੂੰ ਆਪ ਹੀ ਬੱਸ ਸਟੈਂਡ ਤੇ ਛੱਡ ਕੇ ਆਂਦਾ ਸੀ ਤੇ ਅੱਗੋਂ ਉਸਨੇ ਕਿਹਾ ਕਿ ਉਹ ਆਟੋ ਤੇ ਚਲੀ ਜਾਵੇਗੀ, ਪਰੰਤੂ ਪਰਿਵਾਰਕ ਮੈਂਬਰਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜੀ ਔਰਤ ਹੈ ਜਿਹੜੀ ਘਰੋਂ ਫਰਾਰ ਹੋਈ ਹੈ, ਇਸ ਦਾ ਨਾਮ ਰਾਜਵੀਰ ਕੌਰ ਦੱਸਿਆ ਜਾ ਰਿਹਾ ਹੈ। ਇਸ ਨੇ ਆਪਣੇ ਪਤੀ ਨੂੰ ਕਿਹਾ ਸੀ ਕਿ ਉਸਨੇ ਆਪਣੇ ਪੇਕੇ ਘਰ ਜਾਣਾ ਹੈ। ਇਸ ਕਰਕੇ ਹੀ ਜਿਹੜਾ ਮ੍ਰਿਤਕ ਹੈ, ਜਿਸ ਦੀ ਹੁਣ ਮੌਤ ਹੋ ਚੁੱਕੀ ਹੈ, ਉਹ ਪਹਿਲਾਂ ਆਪਣੀ ਪਤਨੀ ਨੂੰ ਹੀ ਬੱਸ ਸਟੈਂਡ ਛੱਡ ਕੇ ਆਇਆ ਸੀ ਤੇ ਉਸਨੇ ਕਿਹਾ ਸੀ ਕਿ ਉਹ ਅੱਗੋਂ ਆਟੋ ਤੇ ਪੇਕੇ ਘਰ ਚਲੀ ਜਾਵੇਗੀ, ਪਰੰਤੂ ਉਹ ਪੇਕੇ ਨਹੀਂ ਪਹੁੰਚੀ ਤੇ ਜਿਹੜਾ ਵਿਅਕਤੀ ਆ ਤਰਨਜੀਤ ਸਿੰਘ, ਜਿਹੜਾ ਕਿ ਚੱਕ ਅਰਾਇਆਂ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਫਰਾਰ ਹੋ ਗਈ ਹੈ। ਪੁਲਿਸ ਕੋਲੋਂ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਭਾਲ ਕੀਤੀ ਜਾਵੇ ਤੇ ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਪੁਲਿਸ ਅਧਿਕਾਰੀ ਅਜਵਿੰਦਰ ਸਿੰਘ ਹੋਣਾ ਦਾ ਕਹਿਣਾ ਹੈ ਕਿ ਪੁਲਿਸ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰ ਰਹੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਕੋਈ ਚੰਗੀ ਤਰ੍ਹਾਂ ਕਾਰਵਾਈ ਨਹੀਂ ਕੀਤੀ, ਪਰੰਤੂ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ, ਉਹਨਾਂ ਨੇ ਕਿਹਾ ਕਿ ਪੁਲਿਸ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰ ਰਹੀ ਹੈ, ਕਿਉਂਕਿ ਪੁਲਿਸ ਨੇ ਜਿਹੜੀ ਵੀ ਜਾਂਚ ਪੜਤਾਲ ਕਰਨੀ ਹੁੰਦੀ ਹੈ ਉਹ ਆਪਣੇ ਹਿਸਾਬ ਦੇ ਨਾਲ ਕਰਦੀ ਹੈ।
ਦੱਸਦੀ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਸੁਰਿੰਦਰ ਸਿੰਘ ਹੈ, ਜਿਸ ਦੀ ਮੌਤ ਹੋ ਗਈ ਹੈ, ਉਸਨੇ ਪੁਲਿਸ ਨੂੰ ਪਹਿਲਾਂ ਵੀ ਗੁਹਾਰ ਲਗਾਈ ਸੀ ਕਿ ਉਹ ਇਸ ਮਾਮਲੇ ਦੀ ਤਫਤੀਸ਼ ਕਰੇ, ਪਰੰਤੂ ਪੁਲਿਸ ਨੇ ਕੋਈ ਚੰਗੀ ਤਰ੍ਹਾਂ ਕਾਰਵਾਈ ਨਹੀਂ ਕੀਤੀ। ਜਦੋਂ ਸੁਰਿੰਦਰ ਸਿੰਘ ਜਿਉਂਦਾ ਸੀ ਤੇ ਜਦੋਂ ਉਸ ਨੂੰ ਪਤਾ ਲੱਗਿਆ ਸੀ ਕਿ ਉਸ ਦੀ ਪਤਨੀ ਰਾਜਵੀਰ ਕੌਰ ਘਰੋਂ ਫਰਾਰ ਹੋ ਗਈ ਹੈ, ਤਾਂ ਉਹਨਾਂ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਉਹ ਉਸਦੇ ਹੀ ਸਾਂਢੂ ਤਰਨਜੀਤ ਸਿੰਘ, ਜਿਹੜਾ ਕਿ ਪਿੰਡ ਚੱਕ ਅਰਾਈਆਂ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੀ ਫਰਾਰ ਹੋਈ ਹੈ। ਜਦੋਂ ਉਸਦੇ ਕੋਲੋਂ ਪੁੱਛਗਿੱਛ ਕੀਤੀ ਗਈ ਸੀ ਤਾਂ ਉਸਨੇ ਆਪਣੇ ਆਪ ਦਾ ਪੁਲਿਸੀਆ ਹੋਣਾ ਬਹੁਤ ਬਿਹਤਰ ਸਮਝਿਆ ਸੀ ਤੇ ਉਸਨੇ ਇਸ ਦੀਆਂ ਧਮਕੀਆਂ ਵੀ ਦਿੱਤੀਆਂ ਸਨ, ਕਿਉਂਕਿ ਉਹ ਖੁਦ ਇੱਕ ਪੁਲਿਸ ਅਧਿਕਾਰੀ ਹੈ। ਜਦੋਂ ਸੁਰਿੰਦਰ ਸਿੰਘ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਗਿਆ ਤੇ ਉਸਦੀ ਕਿਸੇ ਨੇ ਨਾ ਸੁਣੀ, ਤਾਂ ਫਿਰ ਉਸਨੇ ਇੱਕ ਖੌਫਨਾਕ ਕਦਮ ਉਠਾ ਲਿਆ, ਸਲਫਾਸ ਖਾ ਕੇ ਆਤਮ ਹੱਤਿਆ ਕਰ ਲਈ ਹੈ। ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਲੜਕੀ ਦੇ ਪਰਿਵਾਰ ਵਾਲੇ, ਜਿਹਦੇ ਵਿੱਚ ਉਸਦਾ ਭਰਾ ਹਰਪ੍ਰੀਤ ਸਿੰਘ, ਤਾਇਆ ਨੱਥਾ ਸਿੰਘ ਸ਼ਾਮਲ ਹੈ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਵੱਡੀ ਬੇਟੀ ਦੀ ਤਿੰਨ ਚਾਰ ਮਹੀਨੇ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਉਹਨਾਂ ਦਾ ਜਿਹੜਾ ਜਵਾਈ ਹੈ, ਜਿਹੜਾ ਕਿ ਤਰਨਜੀਤ ਸਿੰਘ ਹੈ, ਚੱਕ ਅਰਾਈਆਂ ਦਾ ਰਹਿਣ ਵਾਲਾ, ਉਹਨਾਂ ਦੀ ਛੋਟੀ ਬੇਟੀ ਨੂੰ ਵਰਗਲਾ ਕੇ ਘਰੋਂ ਲੈ ਗਿਆ ਹੈ। ਤੇ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਅਜਿਹਾ ਕੋਈ ਵੀ ਕਦਮ ਨਾ ਚੱਕਣ ਜਿਸ ਦੇ ਨਾਲ ਨਮੋਸ਼ੀ ਹੋਵੇ ਜਾਂ ਫਿਰ ਕੋਈ ਅਜਿਹੀ ਘਟਨਾ ਵਾਪਰੇ ਜਿਹੜੀ ਪਰਿਵਾਰ ਦੇ ਲਈ ਹਾਨੀਕਾਰਕ ਹੋਵੇ, ਪਰ ਫਿਰ ਵੀ ਉਸਨੇ ਇਹ ਕਦਮ ਚੱਕ ਲਿਆ ਹੈ। ਉਹ ਉਹਨਾਂ ਦੀ ਬੇਟੀ ਨੂੰ ਘਰੋਂ ਲੈ ਕੇ ਫਰਾਰ ਹੋ ਗਿਆ। ਇਸ ਕਰਕੇ ਪਰਿਵਾਰਿਕ ਮੈਂਬਰ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ। ਜਿਹੜਾ ਮ੍ਰਿਤਕ ਹੈ ਸੁਰਿੰਦਰ ਸਿੰਘ, ਉਸ ਦਾ ਭਰਾ ਲਖਵਿੰਦਰ ਸਿੰਘ, ਲੜਕੀ ਦਾ ਭਰਾ ਹਰਪ੍ਰੀਤ ਸਿੰਘ, ਲੜਕੀ ਦਾ ਤਾਇਆ ਨੱਥਾ ਸਿੰਘ, ਇਹ ਸਾਰੇ ਮਿਲ ਕੇ ਪੁਲਿਸ ਨੂੰ ਕਹਿ ਰਹੇ ਨੇ ਕਿ ਜਾਂਚ ਪੜਤਾਲ ਕੀਤੀ ਜਾਵੇ ਤੇ ਉਹਨਾਂ ਦੇ ਬੇਟੇ ਨੂੰ ਇਨਸਾਫ ਦਿਵਾਇਆ ਜਾਵੇ ਤੇ ਖਾਸ ਤੌਰ ਤੇ ਤਰਨਜੀਤ ਸਿੰਘ, ਜਿਹੜਾ ਕਿ ਪਿੰਡ ਚੱਕ ਅਰਾਈਆਂ ਦਾ ਰਹਿਣ ਵਾਲਾ, ਉਸ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।